ਸਤਿਗੁਰ ਕਿਹੜੇ ਕਿਹੜੇ ਰੰਗਾਂ ਵਿੱਚ ਖੇਡਦਾ ਜੀ, ਸਤਿਗੁਰ ਕਿਹੜੇ ਕਿਹੜੇ, ਸਤਿਗੁਰ ਕਿਹੜੇ ਕਿਹੜੇ ਰੰਗਾਂ ਵਿੱਚ ਖੇਡਦਾ ਜੀ, ਸਤਿਗੁਰ ਕਿਹੜੇ ਕਿਹੜੇ।
ਸਤਿਗੁਰ ਕਿਹੜੇ ਕਿਹੜੇ ਰੰਗਾਂ ਵਿੱਚ ਖੇਡਦਾ ਜੀ, ਸਤਿਗੁਰ ਕਿਹੜੇ ਕਿਹੜੇ, ਸਤਿਗੁਰ ਕਿਹੜੇ ਕਿਹੜੇ ਰੰਗਾਂ ਵਿੱਚ ਖੇਡਦਾ ਜੀ, ਸਤਿਗੁਰ ਕਿਹੜੇ ਕਿਹੜੇ।
ਕਈਆਂ ਨੂੰ ਤਾਂ ਦੇਵੇ ਸਤਿਗੁਰ ਲਾਲਾਂ ਦੀਆਂ ਜੋੜੀਆਂ, ਕਈਆਂ ਨੂੰ ਤਾਂ ਦੇਵੇ ਸਤਿਗੁਰ ਲਾਲਾਂ ਦੀਆਂ ਜੋੜੀਆਂ।
ਕਈਆਂ ਨੂੰ ਤਾਂ ਦੇਵੇ ਸਤਿਗੁਰ ਲਾਲਾਂ ਦੀਆਂ ਜੋੜੀਆਂ, ਕਈਆਂ ਨੂੰ ਦੀਆਂ ਜੋੜੀਆਂ।
ਕਈਆਂ ਨੂੰ ਤਾਂ ਦੇਵੇ ਸਤਿਗੁਰ ਲਾਲਾਂ ਦੀਆਂ ਜੋੜੀਆਂ, ਕਈਆਂ ਨੂੰ ਤਾਂ ਦੇਵੇ ਸਤਿਗੁਰ ਲਾਲਾਂ ਦੀਆਂ ਜੋੜੀਆਂ।
ਕਈਆਂ ਨੂੰ ਦੇਵੇ ਸਤਿਗੁਰ ਲਾਲਾਂ ਦੀਆਂ ਜੋੜੀਆਂ, ਕਈਆਂ ਨੂੰ ਦੇਵੇ ਲਾਲਾਂ ਦੀਆਂ ਜੋੜੀਆਂ।
ਕਈਆਂ ਦੇ ਇੱਕ ਵੀ ਨਾ ਖੇਡਦਾ ਜੀ, ਸਤਿਗੁਰ ਕਿਹੜੇ ਕਿਹੜੇ, ਸਤਿਗੁਰ ਕਿਹੜੇ ਕਿਹੜੇ ਰੰਗਾਂ ਵਿੱਚ ਖੇਡਦਾ ਜੀ, ਸਤਿਗੁਰ ਕਿਹੜੇ ਕਿਹੜੇ।
ਸਤਿਗੁਰ ਕਿਹੜੇ ਕਿਹੜੇ ਰੰਗਾਂ ਵਿੱਚ ਖੇਲਦਾ ਜੀ, ਸਤਿਗੁਰ ਕਿਹੜੇ ਕਿਹੜੇ, ਸਤਿਗੁਰ ਕਿਹੜੇ ਕਿਹੜੇ ਰੰਗਾਂ ਵਿੱਚ ਖੇਲਦਾ ਜੀ, ਸਤਿਗੁਰ ਕਿਹੜੇ ਕਿਹੜੇ।
ਕਈਆਂ ਨੂੰ ਤਾਂ ਦੇਵੇ ਸਤਿਗੁਰ ਮਹਿਲ ਮੁਨਾਰੇ, ਕਈਆਂ ਨੂੰ ਤਾਂ ਦੇਵੇ ਸਤਿਗੁਰ ਮਹਿਲ ਮੁਨਾਰੇ।
ਕਈਆਂ ਨੂੰ ਤਾਂ ਦੇਵੇ ਸਤਿਗੁਰ ਮਹਿਲ ਮੁਨਾਰੇ, ਕਈਆਂ ਨੂੰ ਤਾਂ ਸਤਿਗੁਰ ਦੇਵੇ ਮਹਿਲ ਮੁਨਾਰੇ।
ਕਈਆਂ ਨੂੰ ਝੁੱਗੀਆਂ ਚ ਰੋਲਦਾ ਜੀ, ਸਤਿਗੁਰ ਕਿਹੜੇ ਕਿਹੜੇ, ਸਤਿਗੁਰ ਕਿਹੜੇ ਕਿਹੜੇ ਰੰਗਾਂ ਵਿੱਚ ਖੇਡਦਾ ਜੀ, ਸਤਿਗੁਰ ਕਿਹੜੇ ਕਿਹੜੇ।
ਸਤਿਗੁਰ ਕਿਹੜੇ ਕਿਹੜੇ ਰੰਗਾਂ ਵਿੱਚ ਖੇਲਦਾ ਜੀ, ਸਤਿਗੁਰ ਕਿਹੜੇ ਕਿਹੜੇ, ਸਤਿਗੁਰ ਕਿਹੜੇ ਕਿਹੜੇ ਰੰਗਾਂ ਵਿੱਚ ਖੇਲਦਾ ਜੀ, ਸਤਿਗੁਰ ਕਿਹੜੇ ਕਿਹੜੇ।
ਕਈਆਂ ਨੂੰ ਤਾਂ ਦੇਵੇ ਸਤਿਗੁਰ ਦੁੱਧ ਤੇ ਮਲਾਈਆਂ, ਕਈਆਂ ਨੂੰ ਤਾਂ ਦੇਵੇ ਸਤਿਗੁਰ ਦੁੱਧ ਤੇ ਮਲਾਈਆਂ।
ਕਈਆਂ ਨੂੰ ਤਾਂ ਦੇਵੇ ਸਤਿਗੁਰ ਦੁੱਧ ਤੇ ਮਲਾਈਆਂ, ਕਈਆਂ ਨੂੰ ਤਾਂ ਸਤਿਗੁਰ ਦੇਵੇ ਦੁੱਧ ਤੇ ਮਲਾਈਆਂ।
ਕਈਆਂ ਕਈਆਂ ਨੂੰ ਟੁਕੜਿਆਂ ਤੇ ਰੋਲਦਾ ਜੀ ਸਤਿਗੁਰ ਕਿਹੜੇ ਕਿਹੜੇ, ਸਤਿਗੁਰ ਕਿਹੜੇ ਕਿਹੜੇ ਰੰਗਾਂ ਵਿੱਚ ਖੇਡਦਾ ਜੀ, ਸਤਿਗੁਰ ਕਿਹੜੇ।
ਜੈ ਹੋ।